ਦੇਖੋ, ਇਸੇ ਕੰਮ ਵਾਸਤੇ ਲੋਕਾਂ ਨੇ ਸਾਨੂੰ ਅੱਜ ਤੋਂ 3.5 ਸਾਲ ਪਹਿਲਾਂ ਚੁਣਿਆ ਸੀਗਾ। ਸੁਨਾਮ ਹਲਕੇ ਦੇ ਵਿੱਚੋਂ ਮੈਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਸੀਗਾ ਤੇ ਉਸੇ ਦਾ ਮੁੱਲ ਹੈ ਜਿਹੜਾ ਉਹ ਮੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਪੂਰੇ ਹਲਕੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕੰਮ ਨੇ ਜਿਹੜੇ ਉਹ ਚੱਲ ਰਹੇ ਨੇ। ਕੱਲ੍ਹ ਔਰ ਅੱਜ ਦੇ ਵਿੱਚ ਤਕਰੀਬਨ ਤਕਰੀਬਨ 22 ਕਰੋੜ ਰੁਪਏ ਦੇ ਕੰਮ ਨੇ ਜਿਹੜੇ ਉਹ ਚਾਹੇ ਖੇਡ ਗਰਾਊਂਡਾਂ ਦੇ ਕੰਮ ਨੇ, ਚਾਹੇ ਉਹ ਅੰਡਰਗਰਾਊਂਡ ਪਾਈਪਲਾਈਨਸ ਦੇ ਕੰਮ ਨੇ, ਚਾਹੇ ਉਹ ਧਰਮਸ਼ਾਲਾਵਾਂ ਦੇ ਕੰਮ ਨੇ ਔਰ ਚਾਹੇ ਉਹ ਗਲੀਆਂ ਨਾਲੀਆਂ ਦੇ ਕੰਮ ਨੇ, ਚਾਹੇ ਉਹ ਕੱਚੇ ਘਰਾਂ ਨੂੰ ਜਿਹੜੇ ਪੈਸੇ ਉਹਨਾਂ ਦੇ ਜਿਹੜੀ ਸੈਂਕਸ਼ਨ ਲੈਟਰਸ ਦੀ ਡਿਸਟ੍ਰੀਬਿਊਸ਼ਨ ਦਾ ਕੰਮ ਹੈ। ਸੋ ਇਹ ਸਾਰੇ ਕੰਮ ਨੇ ਜਿਹੜੇ ਇਹ ਚੱਲ ਰਹੇ ਨੇ। ਇਸੇ ਵਾਸਤੇ ਲੋਕਾਂ ਨੇ ਸਾਨੂੰ ਚੁਣਿਆ ਸੀਗਾ। ਪੂਰੇ ਪੰਜਾਬ ਦੇ ਵਿੱਚ ਜੇ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣਾ ਤੇ ਸਾਡੀ ਇਹ ਸੋਚ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਨਾ ਪਊਗਾ, ਜਿਸ ਦੇ ਤਹਿਤ 3100 ਪਿੰਡਾਂ ਦੇ ਵਿੱਚ ਤਕਰੀਬਨ 1100 ਕਰੋੜ ਰੁਪਏ ਦੀ ਲਾਗਤ ਦੇ ਨਾਲ ਖੇਡ ਸਟੇਡੀਅਮ ਨੇ ਜਿਹੜੇ, ਗਰਾਊਂਡ ਨੇ, ਉਹ ਬਣਾਏ ਜਾ ਰਹੇ ਨੇ ਤੇ ਉਹਨਾਂ ਦਾ ਹੀ ਉਦਘਾਟਨ ਨੇ ਜਿਹੜੇ ਉਹ ਪਿਛਲੇ 2 ਦਿਨਾਂ ਤੋਂ ਚੱਲ ਰਹੇ ਨੇ। ਦੇਖੋ, ਬਹੁਤ ਲੇਟ ਔਰ ਬਹੁਤ ਥੋੜ੍ਹਾ ਕੀਤਾ ਕੇਂਦਰ ਸਰਕਾਰ ਨੇ। ਅਸੀਂ ਜਦੋਂ ਹੜ੍ਹ ਆਏ ਸੀਗੇ ਅੱਜ ਤੋਂ ਤਕਰੀਬਨ 2 ਮਹੀਨੇ ਪਹਿਲਾਂ, ਉਦੋਂ ਤੋਂ ਹੀ ਕੇਂਦਰ ਸਰਕਾਰ ਨੂੰ ਲਿਖਣਾ ਤੇ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਕਿਉਂਕਿ ਬਹੁਤ ਭਾਰੀ ਮੀਂਹ ਪਏ ਨੇ ਔਰ 8-9 ਡਿਸਟ੍ਰਿਕਟਸ ਨੇ ਜਿਹੜੇ ਉਹ ਹੜ੍ਹਾਂ ਦੀ ਮਾਰ ਹੇਠ ਆਏ ਨੇ, ਇਹਦੇ ਵਿੱਚ ਝਾੜ ਵੀ ਘਟੂਗਾ, ਮੋਇਸਚਰ ਵਧੂਗਾ, ਡਿਸਕਲਰੇਸ਼ਨ ਹੈ ਜਿਹੜੀ ਉਹ ਵਧਣੀ ਹੈ ਔਰ ਟੋਟਾ ਜਿਹੜਾ ਚਾਵਲ ਦਾ ਉਹ ਵੀ ਹੋਣਾ ਹੈ। ਸੋ ਇਹ ਤੁਸੀਂ ਨੋਰਮਸ ਰਿਲੈਕਸ ਕਰੋ। ਉਦੋਂ ਕੰਨਾਂ ਤੇ ਜੂੰ ਨਹੀਂ ਸਰਕੀ ਤੇ ਹੁਣ ਜਦੋਂ 90-95% ਝੋਨਾ ਖਰੀਦਿਆ ਜਾ ਚੁੱਕਿਆ ਤੇ ਸਟੋਰ ਹੋ ਚੁੱਕਿਆ, ਹੁਣ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਜਿਹੜਾ ਉਹ ਕੇਂਦਰ ਨੇ ਕਰਤਾ, ਜਿਹੜਾ ਕਿ ਸਿਰਫ ਔਰ ਸਿਰਫ ਮੈਂ ਸਮਝਦਾ ਕਿ ਰਾਜਨੀਤੀ ਤੋਂ ਪ੍ਰੇਰਿਤ ਹੈ, ਤਾਂ ਕਿ ਬੀਜੇਪੀ ਵਾਲੇ ਇਹ ਕਹਿਣ ਜੋਗੇ ਹੋ ਜਾਣ ਜੋ ਦੇਖੋ ਅਸੀਂ ਨੋਰਮਸ ਰਿਲੈਕਸ ਕਰਤੇ ਸੀਗੇ। ਨੋਰਮਸ ਰਿਲੈਕਸ ਕਰਨ ਦਾ ਫਾਇਦਾ ਕੀ ਹੋਇਆ ਜੀ, ਜਦੋਂ ਸਾਰਾ ਕੁਝ ਨਿਬੜੇ ਤੋਂ ਮਗਰੋਂ, ਹੋਣ ਤੋਂ ਮਗਰੋਂ ਕਰਨਾ ਹੈ। ਸੋ ਇਹ ਸਿਰਫ ਔਰ ਸਿਰਫ ਉਹਨਾਂ ਦਾ ਇੱਕ ਸਿਆਸੀ ਸ਼ੋਸ਼ੇਬਾਜ਼ੀ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੈਗਾ।